ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਇਹ ਜਿਹੜੇ ਪੰਨੂ ਨਾਮ ਦਾ ਇੱਕ ਕੁੱਤਾ ਬਾਬਾ ਸਾਹਿਬ ਬਾਰੇ ਜਿਹੜੀ ਬਕਵਾਸ ਕੀਤੀ, ਬਹੁਤ ਮਾੜੀ ਘਟਨਾ। ਇਹਦੇ ਵਾਸਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅਗਰ ਜਲਦ ਤੋਂ ਜਲਦ ਪਰਚਾ ਦਰਜ ਨਾ ਹੋਇਆ ਜਾਂ ਨਾ ਵੱਡੀ ਕੋਈ ਕਾਰਵਾਈ ਹੋਈ, ਅਸੀਂ ਇਸ ਤੋਂ ਵੱਡਾ ਅੰਦੋਲਨ ਪੂਰਾ ਸ਼ਹਿਰ, ਪੂਰਾ ਪੰਜਾਬ, ਪੂਰਾ ਹਿੰਦੁਸਤਾਨ, ਜਗ੍ਹਾ ਜਗ੍ਹਾ ਜਿੱਥੇ ਸਾਡੇ ਅੰਬੇਦਕਰਵਾਦੀ ਹੈਗੇ ਨੇ। ਉਹਨੇ ਖਾਲੀ ਪੁਤਲਾ ਤੋੜਿਆ, ਬਾਬਾ ਸਾਹਿਬ ਦੀ ਸੋਚ ਨਹੀਂ ਬਦਲ ਸਕਦਾ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣ ਵਾਲੇ ਲੋਕ ਬੈਠੇ ਆ ਸਾਡੇ ਵਰਗੇ, ਸਾਡੇ ਵਰਗੇ ਇੱਕ ਤੋਂ ਇੱਕ ਪਹਿਰਾ ਦੇਣ ਵਾਲੇ ਬੈਠੇ ਆ। ਉਹ ਸਟੈਚੂ ਤੋੜ ਸਕਦਾ, ਬਾਬਾ ਸਾਹਿਬ ਦੀ ਸੋਚ ਨਹੀਂ ਬਦਲ ਸਕਦਾ। ਉਹਨੂੰ, ਉਸ ਕੁੱਤੇ ਨੂੰ ਸ਼ਰਮ ਆਉਣੀ ਚਾਹੀਦੀ ਆ। ਅਗਰ ਸਟੈਚੂ ਤੋੜਿਆ ਉਹਨੂੰ ਬਹੁਤ ਬਹੁਤ ਮਾੜੀ ਗੱਲ ਆ ਉਹਦੇ ਵਾਸਤੇ। ਜੈ ਭੀਮ, ਜੈ ਭਾਰਤ।
ਕਿ ਬਹੁਜਨ ਸਮਾਜ ਪਾਰਟੀ ਪੰਜਾਬ ਔਰ ਜਿਹੜਾ ਅੱਜ ਦੀ ਜਿਹੜੀ ਰੋਸ ਪ੍ਰਦਰਸ਼ਨ ਹੈ, ਜਿਹੜਾ ਪੰਨੂ ਆ, ਉਹਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜੋ ਟਿੱਪਣੀ, ਭੱਦੀ ਸ਼ਬਦਾਵਲੀ ਵਰਤੀ ਆ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹਨੂੰ, ਕਿਉਂਕਿ ਉਹ ਵਿਦੇਸ਼ ਦੇ ਵਿੱਚ ਬੈਠਾ ਆਏ ਦਿਨ ਕੋਈ ਨਾ ਕੋਈ ਕਿਸੇ ਦੇ ਪ੍ਰਤੀ ਬਖਿਆਰਾ ਖੜ੍ਹਾ ਕਰ ਦਿੰਦਾ ਹੈ। ਕਦੀ ਹਿੰਦੂਆਂ ਨੂੰ ਦਲਿਤਾਂ ਨਾਲ ਲੜਾਉਣ ਦੀ ਗੱਲ ਕਰਦਾ, ਕਦੀ ਦਲਿਤ ਭਾਈਚਾਰੇ ਨੂੰ ਸਿੱਖਾਂ ਨਾਲ ਲੜਾਉਣ ਦੀ ਗੱਲ ਕਰਦਾ, ਜਾਣੀ ਕਿ ਪੰਜਾਬ ਦੇ ਮਾਹੌਲ ਨੂੰ ਉਹ ਖਰਾਬ ਕਰਨਾ ਚਾਹੁੰਦਾ। ਅਸੀਂ ਪੰਜਾਬ ਸਰਕਾਰ ਤੋਂ ਔਰ ਸੈਂਟਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਕਿਉਂਕਿ ਜਦੋਂ 26 ਜਨਵਰੀ 2025 ਨੂੰ ਅੰਮ੍ਰਿਤਸਰ ਦੀ ਘਟਨਾ ਵਾਪਰੀ, ਉਦੋਂ ਵੀ ਬਹੁਜਨ ਸਮਾਜ ਪਾਰਟੀ ਨੇ ਪਹਿਲ ਦੇ ਆਧਾਰ ਤੇ FIR ਦਰਜ ਕਰਾਈ। ਜਦੋਂ ਹੁਣ ਫਿਲੌਰ ਦੇ ਵਿੱਚ ਘਟਨਾ ਵਾਪਰੀ, ਬਹੁਜਨ ਸਮਾਜ ਪਾਰਟੀ ਨੇ ਹੀ FIR ਦਰਜ ਕਰਾਈ। ਇਸ ਕਰਕੇ ਅਸੀਂ ਸਾਰੇ ਬਹੁਜਨ ਸਮਾਜ ਨੂੰ ਇਹ ਦੱਸਣਾ ਚਾਹੁੰਦੇ ਹਾਂ, ਤੁਸੀਂ ਜਿਹੜੀਆਂ ਵੱਖ-ਵੱਖ ਪਾਰਟੀਆਂ ਦੇ ਵਿੱਚ ਹੈਗੇ ਆ, ਰਹੋ, ਲੇਕਿਨ ਜਿੰਨਾ ਤੱਕ ਤੁਸੀਂ ਰਾਜ ਸੱਤਾ ਵੱਲ ਨੂੰ ਨਹੀਂ ਵਧਦੇ, ਉਨਾ ਤੱਕ ਤੁਹਾਡੇ ਮਹਾਂਪੁਰਸ਼ਾਂ ਦਾ ਅਪਮਾਨ ਇਹਨਾਂ ਲੋਕਾਂ ਨੇ ਕਰਦੇ ਰਹਿਣਾ, ਕਿਉਂਕਿ ਮਨੂਵਾਦੀ ਵਿਵਸਥਾ ਦੇ ਜਿਹੜੇ ਲੋਕ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨਾਲ ਅੱਜ ਤੋਂ ਨਹੀਂ ਘਿਰਣਾ ਕਰਦੇ, ਉਹ ਪੜ੍ਹਨ ਸਮੇਂ ਤੋਂ ਉਹਦੇ ਨਾਲ ਘਿਰਣਾ ਕਰ ਰਹੇ ਆ। ਇਸ ਕਰਕੇ ਉਹਦੇ ਸੰਵਿਧਾਨ ਨੂੰ ਵੀ ਬਦਲਣ ਦੀਆਂ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ। ਪਰ ਅਸੀਂ ਸਰਕਾਰ ਨੂੰ ਜਿੱਥੇ ਇਸ ਜਿਹੜੀ ਇਹਦੀ ਨਿੰਦਾ ਕੀਤੀ ਆ, ਉੱਥੇ ਅਸੀਂ ਸਰਕਾਰ ਨੂੰ, ਦੋਨਾਂ ਸਰਕਾਰਾਂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦੇ ਆ ਕਿ ਵੀ ਜੇ ਤੁਸੀਂ ਹਾਲੇ ਤੱਕ ਨੱਥ ਨਾ ਪਾਈ ਉਹ ਪੰਨੂ ਵਰਗੇ ਅੱਤਵਾਦੀ ਨੂੰ, ਜਿਹੜਾ ਦਲਿਤ ਔਰ ਸਿੱਖ ਭਾਈਚਾਰੇ ਦੇ ਵਿੱਚ ਵਖਰੇਵਾਂ ਖੜ੍ਹਾ ਕਰ ਰਿਹਾ, ਉਹਨੂੰ ਜੇ ਤੁਸੀਂ ਨੱਥ ਨਾ ਪਾਈ ਤੇ ਫਿਰ ਸਾਡੇ ਅਮਰੀਕਾ, ਕੈਨੇਡਾ ਦੇ ਵਿੱਚ ਵੀ ਬਹੁਜਨ ਸਮਾਜ ਦੇ ਲੋਕ ਬੈਠੇ ਆ ਤੇ ਉਹਨੂੰ ਫਿਰ ਉੱਥੇ ਜਾ ਕੇ ਵੀ ਸਬਕ ਸਿਖਾਉਣ ਦੀ ਹਿੰਮਤ ਰੱਖਦੇ ਆ। ਜਿਹੜੇ ਇਹ ਉਹ ਕੌਮ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਵਿੱਚ ਮੱਸੇ ਰੰਘੜ ਦਾ ਸਿਰ ਵੱਢ ਕੇ ਲਿਆਂਦਾ ਨੇਜੇ ਤੇ ਟੰਗ ਕੇ, ਤੇ ਕਿਤੇ ਇਹ ਨਾ ਹੋਵੇ ਵੀ ਇਸ ਕੌਮ ਨੂੰ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਔਲਾਦ ਨੂੰ ਇਹੋ ਜਿਹਾ ਕਦਮ ਨਾ ਚੱਕਣਾ ਪੈ ਜਾਵੇ। ਇਸ ਕਰਕੇ ਸਰਕਾਰਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਉਹਨੂੰ ਨੱਥ ਪਾਓ, ਜਿਹੜੇ ਦੇਸ਼ ਦਾ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਜੈ ਜੈ ਭੀਮ, ਜੈ ਭਾਰਤ।
ਪਹਿਲਾਂ ਤਾਂ ਅੱਜ ਮੈਂ 2 ਅਪ੍ਰੈਲ ਹੈ, 2 ਅਪ੍ਰੈਲ 2018 ਨੂੰ ਸਾਡੇ ਲੋਕਾਂ ਨੇ ਇੱਦਾਂ ਦੀ ਘਟਨਾ, ਸੁਪਰੀਮ ਕੋਰਟ ਦਾ ਥੋੜ੍ਹਾ ਜਿਹਾ ਮਾਮਲਾ ਉਹਨੇ ਮਨਮਰਜ਼ੀ ਕੀਤੀ ਸੀ, ਉਹਦੇ ਕਰਕੇ ਇਸ ਦੇਸ਼ ਦੇ ਵਿੱਚ ਕ੍ਰਾਂਤੀ ਆਈ ਸੀ ਔਰ ਸਾਡੇ ਕੁਝ ਸਾਥੀਆਂ ਨੇ ਆਪਣੀ ਸ਼ਹੀਦੀ ਦਿੱਤੀ ਸੀ। ਮੈਂ ਉਹਨਾਂ ਨੂੰ ਪ੍ਰਣਾਮ ਕਰਦਾ, ਉਹਨਾਂ ਨੂੰ ਅੱਜ ਸਿਜਦਾ ਕਰਦਾ, ਨਮਨ ਕਰਦਾ। ਤੇ ਅੱਜ ਗੱਲ ਆ ਰਹੀ ਹੈ, ਅਸੀਂ ਇਕੱਠੇ ਹੋਏ ਹਾਂ ਕਿ ਇੱਕ ਜਿਹੜਾ ਭਗਵੰਤ ਪੰਨੂ ਹੈ, ਉਹ ਜਿਹੜਾ ਇਟਲੀ 'ਚ ਬੈਠਾ, ਉੱਥੋਂ ਇੱਥੇ ਦੇ ਜਿਹੜੇ ਭਾਰਤ ਦੇਸ਼ ਦੇ ਲੋਕ ਆ, ਜਿਹੜਾ ਭਾਰਤ ਦਾ ਸੰਵਿਧਾਨ ਆ, ਉਹਦਾ ਜਿਹੜਾ ਪ੍ਰੀਐਮਬਲ ਆ, ਉਹ ਕਹਿੰਦਾ "हम भारत के लोग", ਉਹ ਕਹਿੰਦਾ ਮਤਲਬ ਕਿਸੇ ਤਰ੍ਹਾਂ ਜਾਤ ਵਿਤਕਰਾ ਨਹੀਂ ਕੀਤਾ। ਔਰ ਉਹਦੇ ਖਾਸ ਕਰਕੇ ਇੱਕ ਉਹਨੇ ਨਿਸ਼ਾਨਾ ਬਣਾਇਆ ਆਰਟੀਕਲ 25 ਦਾ। ਉਹਨੇ ਉਹਦੇ ਕਿਹਾ ਕਿ ਬਾਬਾ ਸਾਹਿਬ ਅੰਬੇਡਕਰ ਨੇ ਇਹ ਕਿਹਾ ਕਿ ਇਹ ਸਿੱਖ ਜਿਹੜਾ ਧਰਮ ਹੈ, ਉਹ ਹਿੰਦੂ ਧਰਮ ਦੇ ਵਿੱਚ ਮੰਨਿਆ ਜਾਊਗਾ। ਮਤਲਬ ਉਹ ਕਿੰਨਾ, ਮੈਂ ਸਮਝਦਾ ਕਿ ਇਹ ਸਾਡੇ ਲੋਕਾਂ ਦੇ ਵਿੱਚ ਫਿਰਕਾ ਪ੍ਰਸਤੀ ਦੇ ਨਾਲ ਉਹ ਜਿਹੜੇ ਵਿਘਟਨ ਪਾ ਰਿਹਾ। ਬਾਬਾ ਸਾਹਿਬ ਅੰਬੇਡਕਰ ਕਹਿ ਕੀ ਰਹੇ ਨੇ, ਇਹ ਲੋਕਾਂ ਨੂੰ ਭਰਮਾ ਰਿਹਾ। ਬਾਬਾ ਸਾਹਿਬ ਅੰਬੇਡਕਰ ਆਰਟੀਕਲ 25 ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਜਿਹੜਾ ਉਹਨੇ ਦੇਖਿਆ ਸੀਗਾ ਕਿ ਹਿੰਦੂ ਧਰਮ ਦੇ ਵਿੱਚ ਬ੍ਰਾਹਮਣ, ਛੱਤਰੀ, ਵੈਸ਼, ਸ਼ੂਦਰ ਤੇ ਉਹਦੇ ਵਿੱਚ ਜਿਹੜਾ ਵਰਣਵਾਦ ਸੀ, ਵਰਣਵਾਦ ਤੋਂ ਅੱਗੇ ਚੱਲ ਕੇ ਜਾਤੀਵਾਦ ਸੀ, ਜਿਹੜਾ 6743 ਜਾਤਾਂ 'ਚ ਵੰਡਿਆ ਹੋਇਆ ਸੀ। ਤੇ ਉਹਨੂੰ ਕਿਹਾ ਕਿ ਉਹ ਜਿਹੜਾ ਜਾਤਾਂ ਪਾਤਾਂ 'ਚ ਵੰਡਿਆ ਹੋਇਆ ਸਮਾਜ ਸੀ, ਉਹਨਾਂ ਦੇ ਨਾਲ ਸ਼ੋਸ਼ਣ ਹੁੰਦਾ ਸੀ, ਉਹਨਾਂ ਦੇ ਨਾਲ ਅਨਿਆਏ ਅਤਿਆਚਾਰ ਹੁੰਦਾ ਸੀ। ਉਹਨੇ ਕਿਹਾ ਕਿ ਜੇਕਰ ਸਿੱਖ ਧਰਮ ਦੇ ਵਿੱਚ ਵੀ ਊਚ ਨੀਚ ਦਾ ਭੇਦਭਾਵ ਹੋਇਆ, ਜੇ ਵਰਣਵਾਦ ਜਿਸ ਤਰ੍ਹਾਂ ਬ੍ਰਾਹਮਣ, ਛੱਤਰੀ, ਵੈਸ਼, ਸ਼ੂਦਰ ਹੋਇਆ, ਤਾਂ ਆ ਜਿਹੜਾ ਵਾ ਇਹ ਵੀ ਜਿਹੜਾ ਹਿੰਦੂ ਧਰਮ ਦੇ ਬਰਾਬਰ ਹੋਊਗਾ, ਉਹਦੇ ਸਮਾਨ ਹੋਊਗਾ। ਤਾਂ ਇਹਦੇ 'ਚ ਪੰਨੂ ਕੀ ਦੱਸ ਰਿਹਾ ਲੋਕਾਂ ਨੂੰ? ਔਰ ਉਹ ਜਿਹੜੀਆਂ ਗੱਲਾਂ ਕਰ ਰਿਹਾ, ਉਹ ਉੱਥੇ ਬਾਹਰ ਇਟਲੀ 'ਚ ਬੈਠ ਕੇ ਗੱਲ ਕਰਦਾ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਸ਼ੈਤਾਨ ਦੱਸਦਾ, ਬਾਬਾ ਸਾਹਿਬ ਅੰਬੇਡਕਰ ਨੂੰ। ਔਰ ਬਾਬਾ ਸਾਹਿਬ ਅੰਬੇਡਕਰ ਲੋਕ ਭੁੱਲ ਗਏ ਕਿ ਬਾਬਾ ਸਾਹਿਬ ਅੰਬੇਡਕਰ ਨੇ ਜਦੋਂ 1935 ਚ ਕਿਹਾ ਸੀ ਕਿ ਮੈਂ ਹਿੰਦੂ ਧਰਮ 'ਚ ਪੈਦਾ ਹੋਇਆ, ਇਹ ਮੇਰੀ ਮਜਬੂਰੀ ਆ, ਪਰ ਮੈਂ ਮਰਾਂਗਾ ਨਹੀਂ। ਉਹਦਾ ਕਾਰਨ ਸੀ ਕਿ ਊਚ ਨੀਚ, ਛੂਆਛਾਤ, ਜਾਤ ਪਾਤ ਦਾ ਭੇਦਭਾਵ ਸੀ। ਉਹ ਗੱਲ ਇੱਥੇ ਲੈ ਜਾ ਕੇ ਕਰਤੀ। ਸਿੱਖ ਧਰਮ ਅਪਣਾਉਣ ਦੀ ਗੱਲ ਜਦੋਂ ਇੱਥੇ ਆਇਆ ਸੀ, ਬਾਬਾ ਸਾਹਿਬ ਅੰਬੇਡਕਰ ਜਦੋਂ ਆਏ ਗੋਲਡਨ ਟੈਂਪਲ ਦੇ ਵਿੱਚ, ਮਾਸਟਰ ਤਾਰਾ ਸਿੰਘ ਵਗੈਰਾ ਸਾਰਿਆਂ ਦੇ ਨਾਲ ਹੋਈ, ਉੱਥੇ ਉਹਨਾਂ ਉਸ ਟਾਈਮ ਵੀ ਮਹਿਸੂਸ ਕੀਤਾ ਸੀ ਬਾਕੀਆਂ ਨਾਲੋਂ ਸਿੱਖ ਧਰਮ ਵਧੀਆ। ਤਾਂ ਫਿਰ ਉਹ ਪੰਨੂ ਇੱਦਾਂ ਕਿੱਦਾਂ ਕਹਿ ਸਕਦਾ ਬਾਬਾ ਸਾਹਿਬ ਦੇ ਆਰਟੀਕਲ 25 ਦੀ ਗੱਲ? ਫਿਰ ਬਾਬਾ ਸਾਹਿਬ ਅੰਬੇਡਕਰ ਨੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਉੱਥੇ ਖਾਲਸਾ ਕਾਲਜ ਬਣਾਇਆ ਤੇ ਬਾਬਾ ਸਾਹਿਬ ਅੰਬੇਡਕਰ ਦੇ ਬਾਰੇ ਕਿੱਦਾਂ ਬੋਲ ਰਿਹਾ? ਬਾਬਾ ਸਾਹਿਬ ਅੰਬੇਡਕਰ ਨੇ ਉੱਥੇ ਗੁਰੂ ਘਰ ਬਣਾਇਆ ਤੇ ਜਦੋਂ ਗੁਰੂ ਘਰ ਬਣਾਇਆ ਹੋਵੇ, ਉਸ ਰਹਿਬਰ ਨੂੰ, ਉਸ ਬਾਬਾ ਸਾਹਿਬ ਅੰਬੇਡਕਰ ਨੂੰ ਇੱਦਾਂ ਦੀ ਸ਼ਬਦਾਵਲੀ ਵਰਤੇ। ਔਰ ਇੱਥੇ ਜਿਹੜਾ ਜਲੰਧਰ ਦੇ ਵਿੱਚ ਉੱਥੇ ਲਿਖਿਆ ਗਿਆ, ਜਿਹੜੇ ਮਤਲਬ ਉਹ ਲੈ ਰਿਹਾ ਫੰਡਾ, ਹਨਾ, ਆਪਣੀ ਗੱਲ ਖਾਲਿਸਤਾਨੀ, ਹਨਾ, ਉਹਦੇ ਨਾਰੇ ਬੁਲੰਦ ਕਰਨ ਦਾ ਜਿਹੜਾ ਪ੍ਰਯਾਸ ਕਰ ਰਿਹਾ। ਔਰ ਇੱਕ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਆਪਣੇ ਸਮਾਜ ਦੇ ਲੋਕਾਂ ਨੂੰ, ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਕਰਨ ਵਾਲੇ ਲੋਕਾਂ ਨੂੰ, ਕਿ ਤੁਹਾਨੂੰ ਇਹਦੇ ਨਾਲ ਸਮਝ ਲੈਣਾ ਚਾਹੀਦਾ ਕਿ ਜਦੋਂ ਉਹ ਸਿੱਧਾ ਤੁਹਾਨੂੰ ਅਟੈਕ ਕਰ ਰਿਹਾ, ਬਾਬਾ ਸਾਹਿਬ ਨੂੰ ਰਾਖਸ਼ ਕਹਿ ਰਿਹਾ, ਇਹਦਾ ਮਤਲਬ ਤੁਹਾਡੇ ਪ੍ਰਤੀ ਇਹਨਾਂ ਦੀ ਮਾਨਸਿਕਤਾ ਕੀ ਆ। ਤੇ ਇਸ ਕਰਕੇ ਸਤਰਕ ਹੋਣਾ ਚਾਹੀਦਾ। ਔਰ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਪੰਜਾਬ ਸਰਕਾਰ ਕਿਤੇ ਨਾ ਕਿਤੇ ਫੇਲ ਆ ਇਸ ਮੁੱਦੇ ਤੇ, ਕਿਉਂਕਿ ਉਹਦੀ ਇੰਟੈਲੀਜੈਂਸ, ਉਹਦੀ ਆਈਬੀ, ਉਹਦਾ ਬਿਊਰੋ, ਉਹਦਾ ਕਿੱਥੇ ਆ ਇਹ ਜਿੱਥੇ ਕਰਕੇ ਚਲਾ ਜਾ ਰਿਹਾ। ਔਰ ਮੈਂ ਆਪਣੇ ਲੋਕਾਂ ਨੂੰ ਕਹਿਣਾ ਔਰ ਦੇਸ਼ ਦੇ ਵਾਸੀਆਂ ਨੂੰ ਕਹਿਣਾ ਕਿ ਤੁਸੀਂ ਚੱਕ ਕੇ ਦੇਖੋ, ਜੇ ਬਾਬਾ ਸਾਹਿਬ ਦੇ ਬੁੱਤ ਨਾਲ ਇੰਨਾ ਡਰ ਹੈ ਤੇ ਬਾਬਾ ਸਾਹਿਬ ਜਦੋਂ ਜਿੰਦਾ ਰਹੇ ਹੋਣਗੇ ਤਾਂ ਕਿੰਨਾ ਡਰ ਰਿਹਾ ਹੋਣਾ ਹੈ ਕਿ ਨਹੀਂ? ਤਾਂ ਇਹ ਸਾਡੇ ਲੋਕ, ਇਹ ਨਿਡਰ ਲੋਕ ਹੈ ਔਰ ਬਾਬਾ ਸਾਹਿਬ ਨੇ ਤੁਹਾਨੂੰ ਇਹ ਪ੍ਰੀਐਮਬਲ ਦਿੱਤਾ।
ਦਿੱਤਾ ਡੀਸੀ ਸਾਹਿਬ ਨੂੰ?
ਅਸੀਂ ਤਾਂ ਕੱਲ ਅਸੀਂ ਡੀਸੀ, ਅੱਜ ਡੀਸੀ ਸਾਹਿਬ ਨੂੰ ਤਾਂ ਅਜੇ ਦੇਣਾ, ਕੱਲ ਅਸੀਂ ਮਿਲ ਕੇ ਅੰਬੇਡਕਰ ਨਵਯੁਵਕ ਦਲ ਦੇ ਲੋਕ ਜਿਹੜੇ ਅੰਬੇਡਕਰ ਨਵਯੁਵਕ ਦਲ ਦੇ ਕਾਰਜਕਰਤਾ ਦੇ ਨਾਲ ਉਹਨਾਂ ਦਾ ਲੀਗਲ ਸੈੱਲ ਸੀ, ਅਸੀਂ ਸੀਪੀ ਸਾਹਿਬ ਨੂੰ ਮਿਲੇ ਔਰ ਐਪਲੀਕੇਸ਼ਨ ਦੇ ਕੇ ਆਏ ਕਿ ਇਹਦੇ ਤੁਰੰਤ ਹੀ ਐਫਆਈਆਰ ਦਰਜ ਹੋਵੇ ਔਰ ਐਫਆਈਆਰ ਦਰਜ ਕਰਕੇ ਜਿਹੜਾ ਬਾਹਰ ਬੈਠਾ ਅੰਬੈਸੀ ਦੇ ਰਾਹੀਂ ਔਰ ਜਿਹੜਾ ਵਿਦੇਸ਼ ਮੰਤਰਾਲੇ ਦੇ ਰਾਹੀਂ ਪ੍ਰਧਾਨ ਮੰਤਰੀ ਮੋਦੀ ਨੂੰ ਵੀ ਅਪੀਲ ਕੀਤੀ ਆ ਕਿ ਬਈ ਇਹਨੂੰ ਲਿਆਵਿਆ ਜਾਵੇ ਤੇ ਇਹਦੇ ਉੱਤੇ ਮੁਕੱਦਮਾ ਦੇਸ਼ ਦਰੋਹ ਦਾ ਚਲਾ ਕੇ, ਕਿਉਂਕਿ ਦੇਸ਼ ਦਰੋਹ ਦਾ ਕੰਮ ਆ। ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਇੱਕ ਸਿੱਧਾ ਸਿੱਧਾ ਉਹਨੂੰ ਅਟੈਕ ਕਰਿਆ, ਤਾਂ ਇਹਦੇ ਦੇਸ਼ ਦਰੋਹ ਦਾ ਪਰਚਾ ਦਰਜ ਕੇ ਇਹਨੂੰ ਜੇਲ੍ਹ ਪਹੁੰਚਾਇਆ।
ਅੱਜ ਜਿਹੜਾ ਰੋਸ ਧਰਨਾ ਵਾ ਭਾਰਤ ਨਗਰ ਚੌਂਕ ਦੇ ਵਿੱਚ, ਬਾਬਾ ਸਾਹਿਬ ਅੰਬੇਦਕਰ ਜੀ ਦੇ ਜਿਹੜੇ ਬਾਰੇ ਜਿਹੜੇ ਸ਼ਬਦ ਬੜੇ ਗਲਤ ਬੋਲੇ ਗਏ ਨੇ, ਪੰਨੂ ਵਰਗੇ ਜਿਹੜਾ ਬੰਦਾ ਵਾ, ਜਿਹੜਾ ਪੂਰੇ ਹੀ ਸਮਾਜ ਨੂੰ ਖਰਾਬ ਕਰ ਰਿਹਾ ਹੈ, ਅਲੱਗ-ਅਲੱਗ ਧਰਮਾਂ ਦੇ ਵਿੱਚ ਲੜਾਈ ਪਵਾ ਰਿਹਾ ਵਾ। ਮੈਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੇ ਨਿਕਾਮ ਗੰਦੇ ਆਂਡੇ ਦੇ ਨੱਥ ਪਾਈ ਜਾਵੇ, ਤਾਂ ਕਿ ਜਿਹੜਾ ਸਾਡਾ ਭਾਈਚਾਰਕ ਸਾਂਝ ਹੈ ਉਹ ਬਣੀ ਰਵੇ। ਤੇ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਅੱਜ ਅਸੀਂ ਪੰਨੂ ਦੇ ਖਿਲਾਫ ਅਸੀਂ ਅੱਜ ਸੜਕ ਦੇ ਵਿੱਚ ਇਕੱਠੇ ਹੋਏ ਹਾਂ ਭਾਰਤ ਨਗਰ ਚੌਂਕ ਦੇ ਵਿੱਚ। ਜਦ ਤੱਕ ਸਾਡੀ ਸੁਣਵਾਈ ਨਹੀਂ ਹੋਊਗੀ, ਇਹ ਧਰਨਾ ਇੱਥੇ ਚੱਲਦਾ ਰਹੂਗਾ। ਤੇ ਕਿਉਂਕਿ ਜਿਹੜਾ ਬਾਬਾ ਸਾਹਿਬ ਜੀ ਕਰਕੇ ਅੱਜ ਅਸੀਂ ਇੱਥੇ ਘਰਾਂ 'ਚ ਬੈਠੇ ਨੇ, ਵਧੀਆ ਬੱਚੇ ਸਾਡੇ ਪੜ੍ਹਦੇ ਨੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਕੋਈ ਆਈਪੀਐਸ ਹੈ, ਕੋਈ ਡਾਕਟਰ ਹੈ, ਕੋਈ ਵਕੀਲ ਹੈ, ਸਭ ਬਾਬਾ ਸਾਹਿਬ ਦੀ ਦੇਣ ਹੈ। ਤੇ ਜਿਹੜਾ ਵੀ ਸਾਡੇ ਪਿਓ ਦੇ ਉਂਗਲ ਚੱਕੂਗਾ ਤੇ ਅਸੀਂ ਉਹਦਾ ਹੱਥ ਵੱਢ ਕੇ ਦਿਖਾਵਾਂਗੇ ਸਾਰਿਆਂ ਨੂੰ।
ਇਸ ਤੋਂ ਬਾਅਦ ਸਰ ਅਸੀਂ ਡੀਸੀ ਆਫਿਸ, ਉਸ ਤੋਂ ਬਾਅਦ ਸੀਐਮ ਸਾਹਿਬ ਜਿਹੜੇ ਅੱਜ ਪ੍ਰੋਗਰਾਮ, ਉੱਥੇ ਜਾ ਕੇ ਉਹਨਾਂ ਤੋਂ ਮੰਗ ਪੱਤਰ ਦੇਵਾਂਗੇ ਵੀ ਜਿਹੜੀ ਇਹ ਪੰਨੂ ਦੇ ਨੱਥ ਪਾਈ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਮੰਗ ਇਹੀ ਕਰ ਰਹੇ ਹਾਂ ਜੀ, ਜਿਹੜਾ ਹੁਣ ਦੇਖੋ ਬਟਾਲੇ ਦੇ ਵਿੱਚ ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦੇ ਮੂਰਤੀ ਦੇ ਉੱਤੇ ਜਿਹੜਾ ਅੱਜ ਇੰਨਾ ਗਲਤ ਉੱਥੇ ਕੰਮ ਕੀਤਾ ਵਾ, ਉਹਦੀ ਨਿਖੇਧੀ ਕਰਦੇ ਆ। ਤੇ ਜਿਹੜਾ ਮੰਗ ਪੱਤਰ ਆ, ਉਹਦੇ ਵਿੱਚ ਇਹ ਆ ਜੀ, ਜਿਹੜਾ ਪੰਨੂ ਆ, ਉਹਨੂੰ ਪੰਜਾਬ 'ਚ ਲਿਆਤਾ ਜਾਵੇ, ਬਣਦੀ ਕਾਰਵਾਈ ਕਿਤੇ ਐਨਐਸਏ ਲਾਈ ਜਾਵੇ। ਤੇ ਐਦਾਂ ਹੀ ਸਾਰੇ ਜਿਹੜੇ ਮੀਡੀਆ ਭਰਾ ਨੇ, ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਐਦਾਂ ਹੀ ਸਾਡੇ ਵਾਲਮੀਕੀ ਸਮਾਜ ਦਾ ਤੁਸੀਂ ਆਵਾਜ਼ ਹਮੇਸ਼ਾ ਚੱਕਦੇ ਹੋ। ਤੁਹਾਡਾ ਦਿਲ ਦੀ ਧੰਨਵਾਦ ਸਾਰਿਆਂ ਦਾ, ਵੀਰਾਂ ਦਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
ਸੰਵਿਧਾਨ ਬਚਾਓ ਮੋਰਚੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਸਾਡੇ ਲਈ 2 ਅਪ੍ਰੈਲ ਜਿਹੜਾ ਬਹੁਤ ਹੀ ਇਤਿਹਾਸਕ ਦਿਨ ਹੈ। 2018 ਦੇ ਵਿੱਚ 2 ਅਪ੍ਰੈਲ ਨੂੰ ਵੀ ਭਾਰਤ ਬੰਦ ਕੀਤਾ ਸੀ ਔਰ ਪਿਛਲੇ ਦਿਨੀਂ ਉਹ ਜਿਹੜਾ ਕੋਈ ਪੰਨੂ ਪੁੰਨੂ ਹੈਗਾ, ਅੱਤਵਾਦੀ ਹੈ ਕੋਈ, ਪਤਾ ਨਹੀਂ ਕਿਹੜੇ ਕਿੱਥੇ ਰਹਿੰਦਾ ਉਹ, ਜਿਹਨੇ ਬਾਬਾ ਸਾਹਿਬ ਦੇ ਸਟੈਚੂ ਦੇ ਉੱਪਰ ਖਾਲਿਸਤਾਨ ਲਿਖਿਆ ਔਰ ਉਹਨਾਂ ਦੀ ਛਵੀ ਦੇ ਖਿਲਾਫ ਬੜੇ ਘਟੀਆ ਲਫ਼ਜ਼ ਬੋਲੇ। ਤੇ ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਅੱਜ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਕਿ ਇਸ ਨੂੰ ਜਲਦ ਤੋਂ ਜਲਦ ਬਾਹਰੋਂ ਫੜ ਕੇ ਅਰੈਸਟ ਕਰਕੇ ਲਿਆਂਦਾ ਜਾਵੇ ਔਰ ਇਹਨੂੰ ਨੱਥ ਪਾਈ ਜਾਵੇ, ਤਾਂ ਕਿ ਜਿਹੜਾ ਭਾਰਤ ਦਾ, ਸਾਡੇ ਪੰਜਾਬ ਦਾ ਮਾਹੌਲ ਹੈ ਖਰਾਬ ਕਰ ਰਿਹਾ, ਸਾਡੇ ਹਿੰਦੂ ਭਾਈਚਾਰੇ, ਦਲਿਤ ਸਮਾਜ ਦੇ ਵਿੱਚ ਜਿਹੜਾ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਸੋਚਦਾ ਕਿ ਮੈਂ ਬਾਬਾ ਸਾਹਿਬ ਦੇ ਖਿਲਾਫ ਬੋਲਾਂ ਤੇ ਦੇਸ਼ ਦਾ ਜਿਹੜਾ ਦਲਿਤ ਸਮਾਜ ਹੈ, ਉਹ ਦੇਸ਼ ਦੇ ਅੰਦਰ ਕੋਈ ਨੁਕਸਾਨ ਜਾਂ ਕੋਈ ਹੱਲਾ ਬੋਲੋ ਪ੍ਰੋਗਰਾਮ ਦੇਣ ਤੇ ਜਿਹੜਾ ਦੇਸ਼ ਦਾ ਸਾਡਾ ਆਪਸੀ ਭਾਈਚਾਰਾ ਜਾਂ ਸ਼ਾਂਤੀ ਹੈ, ਉਹ ਭੰਗ ਹੋ ਸਕੇ। ਇਸ ਲਈ ਅਗਰ ਆਪਾਂ ਚਾਹੁੰਦੇ ਹਾਂ ਕਿ ਸਾਡਾ ਦੇਸ਼ ਸ਼ਾਂਤ ਰਵੇ ਤੇ ਇਸ ਨੂੰ ਜਲਦ ਤੋਂ ਜਲਦ ਬਾਹਰੋਂ ਲਿਆ ਕੇ ਅਰੈਸਟ ਕਰਕੇ ਇਹਦੇ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ।